ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਬਲਜੀਤ ਸਿੰਘ ਨੇ ਗਰਮੀ ਤੋਂ ਬਚਣ ਲਈ ਆਪਣੇ ਕਮਰੇ ਵਿੱਚ ਏਸੀ ਲਵਾ ਲਿਆ। ਉਹਨਾਂ ਦੇ ਪੁੱਤਰਾਂ ਦੇ ਕਮਰਿਆਂ ਵਿੱਚ ਪਹਿਲਾਂ ਹੀ ਏਸੀ ਲੱਗੇ ਹੋਏ ਸੀ। ਬਿਜਲੀ ਦਾ ਬਿੱਲ ਬਲਜੀਤ ਸਿੰਘ ਦੀ ਤਨਖਾਹ ਵਿੱਚੋਂ ਭਰਿਆ ਜਾਂਦਾ ਸੀ। ਅਗਲੇ ਮਹੀਨੇ ਜਦੋਂ ਬਿੱਲ ਜ਼ਿਆਦਾ ਆਇਆ ਤਾਂ ਉਸਦੇ ਪੁੱਤਰਾਂ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਬਲਜੀਤ ਸਿੰਘ ਦੇ ਕਮਰੇ ਵਾਲਾ ਏਸੀ ਕੱਢ ਕੇ ਵੇਚ ਦਿੱਤਾ ਤੇ ਉਹਨਾਂ ਨੂੰ ਗਾਲ੍ਹਾਂ ਕੱਢ ਕੇ ਵਿਹੜੇ ਵਿੱਚ ਸੌਣ ਲਈ ਮਜਬੂਰ ਕੀਤਾ। ਗਰਮੀ ਜ਼ਿਆਦਾ ਹੋਣ ਕਾਰਨ ਇੱਕ ਦਿਨ ਉਹਨਾਂ ਦੀ ਘਰਵਾਲੀ ਦੀ ਤਬੀਅਤ ਖਰਾਬ ਹੋ ਗਈ, ਜਿਸ ਕਾਰਨ ਉਹਨਾਂ ਨੇ ਉਸੇ ਰਾਤ ਘਰ ਛੱਡਣ ਦਾ ਫੈਸਲਾ ਕਰ ਲਿਆ। ਅਗਲੀ ਸਵੇਰ ਜਦੋਂ ਉਹ ਕੰਮ 'ਤੇ ਜਾਣ ਲਈ ਬਾਹਰ ਨਿਕਲੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੁਪਹਿਰ ਦੀ ਕੜਕਦੀ ਧੁੱਪ ਵਿੱਚ ਜਦੋਂ ਬਲਜੀਤ ਸਿੰਘ ਘਰ ਵਾਪਸ ਆਏ ਤਾਂ ਉਹ ਗਰਮੀ ਕਾਰਨ ਵਿਆਕੁਲ ਹੋਏ ਪਏ ਸਨ। ਘਰ ਅੰਦਰ ਆਉਂਦਿਆਂ ਹੀ ਉਹਨਾਂ ਨੇ ਆਪਣੀ ਘਰਵਾਲੀ ਨੂੰ ਆਵਾਜ਼ ਦਿੱਤੀ, "ਅਮਨਦੀਪ, ਪਾਣੀ ਲਿਆ ਦੇ, ਗਰਮੀ ਨਾਲ ਜਾਨ ਨਿਕਲ ਰਹੀ ਹੈ।" ਇਹ ਸੁਣ ਕੇ ਉਹਨਾਂ ਦੀ ਘਰਵਾਲੀ ਰਸੋਈ ਵਿੱਚ ਗਈ ਤੇ ਨਿੰਬੂ ਪਾਣੀ ਬਣਾ ਕੇ ਉਹਨਾਂ ਨੂੰ ਦਿੱਤਾ। ਪਾਣੀ ਪੀਣ ਤੋਂ ਬਾਅਦ ਬਲਜੀਤ ਸਿੰਘ ਨੂੰ ਥੋੜ੍ਹੀ ਰਾਹਤ ਮਿਲੀ, ਪਰ ਜ਼ਿਆਦਾ ਗਰਮੀ ਕਾਰਨ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਘੱਟ ਹੋ ਗਿਆ ਸੀ। ਉਹ ਬੋਲੇ, "ਹੁਣ ਇਹ ਗਰਮੀ ਬਰਦਾਸ਼ਤ ਨਹੀਂ ਹੁੰਦੀ, ਪਰ ਕੀ ਕਰੀਏ? ਮਹਿੰਗਾਈ ਇੰਨੀ ਵੱਧ ਗਈ ਹੈ ਕਿ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਸਾਰੇ ਪੈਸੇ ਖਤਮ ਹੋ ਜਾਂਦੇ ਹਨ।" ਇਸ 'ਤੇ ਉਹਨਾਂ ਦੀ ਘਰਵਾਲੀ ਨੇ ਕਿਹਾ, "ਮੁੰਡਿਆਂ ਦੇ ਕਮਰਿਆਂ ਵਿੱਚ ਤਾਂ ਏਸੀ ਲੱਗੇ ਹੋਏ ਹਨ, ਕਿਉਂ ਨਾ ਆਪਾਂ ਵੀ ਇੱਕ ਏਸੀ ਲਗਵਾ ਲਈਏ?" ਬਲਜੀਤ ਸਿੰਘ ਕਹਿਣ ਲੱਗੇ, "ਗੱਲ ਤਾਂ ਤੇਰੀ ਸਹੀ ਹੈ। ਮੈਂ ਇੱਕ ਕਮੇਟੀ ਪਾਈ ਹੈ ਜੋ ਇਸ ਮਹੀਨੇ ਟੁੱਟੇਗੀ, 50,000 ਦੀ ਹੈ। ਉਸ ਵਿੱਚੋਂ ਏਸੀ ਆਸਾਨੀ ਨਾਲ ਲਿਆ ਜਾ ਸਕਦਾ ਤੇ ਫਿਰ ਆਪਣੇ ਕਮਰੇ ਦਾ ਬਿਜਲੀ ਦਾ ਬਿੱਲ ਵੀ ਭਰਿਆ ਜਾ ਸਕੇਗਾ। ਬਾਕੀ ਬਿੱਲ ਤਾਂ ਮੈਂ ਆਪਣੀ ਪੈਨਸ਼ਨ ਨਾਲ ਹੀ ਭਰਦਾ ਹਾਂ।" ਇਹ ਸੁਣ ਕੇ ਉਹਨਾਂ ਦੀ ਘਰਵਾਲੀ ਨੇ ਸੁੱਖ ਦਾ ਸਾਹ ਲਿਆ। ਘਰ ਵੱਡਾ ਸੀ ਤੇ ਦੋਵੇਂ ਪੁੱਤਰਾਂ ਦੇ ਕਮਰੇ ਵੀ ਵੱਡੇ ਸੀ। ਦੋਵਾਂ ਦੇ ਇੱਕ ਇੱਕ ਹੀ ਬੱਚਾ ਸੀ। ਦੋਵਾਂ ਨੇ 2-2 ਟਨ ਦੀ ਸਮਰੱਥਾ ਵਾਲੇ ਏਸੀ ਲਗਾਏ ਹੋਏ ਸਨ। ਵਿਆਹ ਤੋਂ ਬਾਅਦ ਹੀ ਦੋਵੇਂ ਨੂੰਹਾਂ ਸੱਸ ਸਹੁਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੀਆਂ ਸੀ। ਉਹਨਾਂ ਦੀ ਜ਼ਿੰਮੇਵਾਰੀ ਵੀ ਨਹੀਂ ਲੈਂਦੀਆਂ ਸਨ। ਦੋਵੇਂ ਨੂੰਹਾਂ ਸਿਰਫ ਆਪਣੇ ਪਤੀਆਂ ਲਈ ਹੀ ਖਾਣਾ ਬਣਾਉਂਦੀਆਂ ਸੀ। ਜਦੋਂ ਬਲਜੀਤ ਸਿੰਘ ਦੀ ਘਰਵਾਲੀ ਨੇ ਦੇਖਿਆ ਕਿ ਨੂੰਹਾਂ ਨੂੰ ਉਹਨਾਂ ਦੇ ਕਿਸੇ ਵੀ ਕੰਮ ਵਿੱਚ ਦਿਲਚਸਪੀ ਨਹੀਂ, ਤਾਂ ਉਹਨਾਂ ਨੇ ਬਿਨਾਂ ਕਿਸੇ ਝਗੜੇ ਦੇ ਸਾਫ਼-ਸਾਫ਼ ਕਹਿ ਦਿੱਤਾ ਕਿ ਤੁਸੀਂ ਸਾਡੀ ਫਿਕਰ ਨਾ ਕਰੋ, ਬਸ ਆਪਣੇ ਘਰ ਵਾਲਿਆਂ ਦਾ ਖਾਣਾ ਬਣਾਉਣਾ ਨਾ ਭੁੱਲਿਓ। ਇਸ ਨਾਲ ਘਰ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਨ, ਵਾਤਾਵਰਨ ਵੀ ਚੰਗਾ ਰਹਿੰਦਾ ਸੀ।
ਬਲਜੀਤ ਸਿੰਘ ਦੀ ਘਰਵਾਲੀ ਨੇ ਕਦੇ ਵੀ ਇੱਕ ਸੱਸ ਵਾਂਗ ਆਪਣੀ ਭੂਮਿਕਾ ਨਹੀਂ ਨਿਭਾਈ ਸੀ। ਇਸ ਲਈ ਉਹਨਾਂ ਨੇ ਤੇ ਬਲਜੀਤ ਸਿੰਘ ਨੇ ਖੁਦ ਹੀ ਰਸੋਈ ਦੀ ਜ਼ਿੰਮੇਵਾਰੀ ਲਈ। ਹਾਲਾਂਕਿ ਘਰ ਦਾ ਸਾਰਾ ਖਰਚ ਮਿਲ ਕੇ ਹੀ ਕੀਤਾ ਜਾਂਦਾ ਸੀ। ਬਿਜਲੀ ਦਾ ਬਿੱਲ ਬਲਜੀਤ ਸਿੰਘ ਦੀ ਪੈਨਸ਼ਨ ਨਾਲ ਭਰਿਆ ਜਾਂਦਾ ਸੀ। ਬਾਕੀ ਖਰਚ ਦੋਵੇਂ ਬੇਟੇ ਚੁੱਕਦੇ ਸੀ। ਰਾਸ਼ਨ ਵੀ ਇਕੱਠਾ ਹੀ ਆਉਂਦਾ ਸੀ। ਜਿਸ ਨੂੰ ਜੋ ਚਾਹੀਦਾ ਹੁੰਦਾ, ਉਹ ਆਪਣਾ-ਆਪਣਾ ਖੁਦ ਬਣਾਉਂਦਾ ਸੀ। ਬਲਜੀਤ ਸਿੰਘ ਨੂੰ ਆਪਣੇ ਬੇਟਿਆਂ ਦੇ ਵਿਵਹਾਰ ਤੋਂ ਬਹੁਤ ਖੇਦ ਸੀ। ਉਹਨਾਂ ਨੇ ਆਪਣੇ ਬੇਟਿਆਂ ਦੇ ਪਾਲਣ-ਪੋਸ਼ਣ ਲਈ ਬਹੁਤ ਕੁਰਬਾਨੀਆਂ ਕੀਤੀਆਂ ਸਨ, ਪਰ ਵਿਆਹ ਤੋਂ ਬਾਅਦ ਉਹਨਾਂ ਦੇ ਬੇਟਿਆਂ ਨੇ ਆਪਣੀਆਂ ਪਤਨੀਆਂ ਦਾ ਸਾਥ ਦੇਣਾ ਜ਼ਿਆਦਾ ਪਸੰਦ ਕੀਤਾ। ਅਗਲੇ ਹੀ ਦਿਨ ਬਲਜੀਤ ਸਿੰਘ ਦੀ ਘਰਵਾਲੀ ਦੇ ਭਰਾ ਦੀ ਡੈਥ ਹੋ ਗਈ। ਬਲਜੀਤ ਸਿੰਘ ਦੀ ਤਬੀਅਤ ਪਹਿਲਾਂ ਹੀ ਠੀਕ ਨਹੀਂ ਸੀ, ਇਸ ਲਈ ਉਹ ਯਾਤਰਾ ਨਹੀਂ ਕਰਨਾ ਚਾਹੁੰਦੇ ਸਨ, ਪਰ ਉਹਨਾਂ ਦੀ ਘਰਵਾਲੀ ਦਾ ਗੁੱਸਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਉਹਨਾਂ ਨੇ ਆਪਣੇ ਘਰਵਾਲੀ ਨੂੰ ਪਿੰਡ ਭੇਜ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹ ਘੱਟੋ-ਘੱਟ 10-15 ਦਿਨ ਵਾਪਸ ਨਹੀਂ ਆ ਸਕੇਗੀ। ਇਸ ਕਾਰਨ ਬਲਜੀਤ ਸਿੰਘ ਦੇ ਖਾਣ-ਪੀਣ ਦੀ ਜ਼ਿੰਮੇਵਾਰੀ ਹੁਣ ਦੋਵਾਂ ਨੂੰਹਾਂ 'ਤੇ ਆ ਗਈ ਸੀ। ਇਸ ਦੀ ਨਾਰਾਜ਼ਗੀ ਉਹਨਾਂ ਦੇ ਚਿਹਰਿਆਂ 'ਤੇ ਸਾਫ਼ ਝਲਕ ਰਹੀ ਸੀ। ਬਲਜੀਤ ਸਿੰਘ ਸ਼ੂਗਰ ਦਾ ਮਰੀਜ਼ ਸੀ, ਇਸ ਲਈ ਉਹਨਾਂ ਨੂੰ ਸਵੇਰੇ ਸਮੇਂ ਸਿਰ ਨਾਸ਼ਤਾ ਚਾਹੀਦਾ ਹੁੰਦਾ ਸੀ, ਪਰ ਦੋਵਾਂ ਨੂੰਹਾਂ ਸਵੇਰੇ 10-11 ਵਜੇ ਤੱਕ ਏਸੀ ਵਾਲੇ ਕਮਰਿਆਂ ਵਿੱਚੋਂ ਬਾਹਰ ਨਹੀਂ ਨਿਕਲਦੀਆਂ ਸੀ। ਬਲਜੀਤ ਸਿੰਘ ਨੇ ਦੋਵਾਂ ਪੁੱਤਰਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੁਹਾਡੀ ਮਾਂ ਵਾਪਸ ਨਹੀਂ ਆਉਂਦੀ, ਉਦੋਂ ਤੱਕ ਆਪਣੀਆਂ ਘਰਵਾਲੀਆਂ ਨੂੰ ਕਹਿ ਦਿਓ, ਉਹ ਸਵੇਰੇ 9 ਵਜੇ ਮੈਨੂੰ ਨਾਸ਼ਤਾ ਦੇ ਦੇਣ। ਦੋਵੇਂ ਬੇਟੇ ਬਿਨਾਂ ਕੁਝ ਕਹੇ ਆਪਣੇ-ਆਪਣੇ ਕਮਰਿਆਂ ਵਿੱਚ ਚਲੇ ਗਏ, ਪਰ ਉਹਨਾਂ ਦੇ ਚਿਹਰਿਆਂ 'ਤੇ ਵੀ ਨਾਰਾਜ਼ਗੀ ਸਾਫ਼ ਨਜ਼ਰ ਆ ਰਹੀ ਸੀ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀਆਂ ਘਰਵਾਲੀਆਂ ਸਹੁਰੇ ਦੀ ਸੇਵਾ ਕਰਨ ਵਾਲੀਆਂ ਨਹੀਂ ਹਨ। ਪਰ ਅਗਲੇ ਦਿਨ ਸਵੇਰੇ 9 ਵਜੇ ਦੋਵੇਂ ਭੈਣਾਂ ਰਸੋਈ ਵਿੱਚ ਮੌਜੂਦ ਸਨ, ਪਰ ਉਹ ਇੰਨੀ ਜ਼ੋਰ ਨਾਲ ਬਰਤਨ ਖੜਕਾ ਰਹੀਆਂ ਸਨ ਕਿ ਉਹਨਾਂ ਦਾ ਗੁੱਸਾ ਸਾਫ਼ ਝਲਕ ਰਿਹਾ ਸੀ। ਜਦੋਂ ਬਲਜੀਤ ਸਿੰਘ ਕਮਰੇ ਵਿੱਚੋਂ ਬਾਹਰ ਆਏ ਤਾਂ ਉਹਨਾਂ ਨੇ ਨੂੰਹਾਂ ਦੀ ਗੱਲਬਾਤ ਸੁਣੀ। ਵੱਡੀ ਨੂੰਹ ਛੋਟੀ ਨੂੰ ਕਹਿ ਰਹੀ ਸੀ, "ਉਹ ਬੁੱਢੀ ਜਾਣ ਕੇ ਪਿੰਡ ਚਲੀ ਗਈ ਹੈ ਅਤੇ ਇਹ ਬੋਝ ਸਾਡੇ ਸਿਰ 'ਤੇ ਪਾ ਗਈ।" ਇਸ 'ਤੇ ਛੋਟੀ ਨੂੰਹ ਬੋਲੀ, "ਕਿੰਨੇ ਨਖਰੇ ਹਨ ਇਸ ਬੁੱਢੇ ਦੇ, ਨਾਸ਼ਤਾ 9 ਵਜੇ, ਖਾਣਾ 1 ਵਜੇ, ਸ਼ਾਮ ਨੂੰ 4 ਵਜੇ ਚਾਹ। ਹੇ ਭਗਵਾਨ, ਇਹ ਦਿਨ ਕਿਵੇਂ ਕੱਟਣਗੇ?" ਵੱਡੀ ਨੂੰਹ ਬੋਲੀ, "ਰਾਤ ਭਰ ਬੱਚੇ ਨਹੀਂ ਸੌਣ ਦਿੰਦੇ, 2 ਵਜੇ ਨੀਂਦ ਆਉਂਦੀ ਹੈ ਤੇ ਸਵੇਰੇ ਛੇਤੀ ਉੱਠ ਕੇ ਇਸ ਮਹਾਰਾਜ ਲਈ ਨਾਸ਼ਤਾ ਬਣਾਉਣਾ ਪੈਂਦਾ ਹੈ।" ਇਹ ਸਭ ਸੁਣ ਕੇ ਬਲਜੀਤ ਸਿੰਘ ਦਾ ਮਨ ਬਹੁਤ ਦੁਖੀ ਹੋਇਆ। ਉਹਨਾਂ ਦੀ ਪਤਨੀ ਨੇ ਕਦੇ ਵੀ ਉਹਨਾਂ ਨੂੰ ਭੁੱਖਾ ਨਹੀਂ ਰੱਖਿਆ ਸੀ। ਉਹਨਾਂ ਨੂੰ 9 ਵਜੇ ਗਰਮਾ-ਗਰਮ ਖਿਚੜੀ ਜਾਂ ਦਲੀਆ ਮਿਲਦਾ ਸੀ, ਜਿਸ ਵਿੱਚ ਚੀਨੀ ਨਹੀਂ ਹੁੰਦੀ ਸੀ। ਉਹਨਾਂ ਨੂੰ ਚਾਹ ਵੀ ਬਿਨਾਂ ਚੀਨੀ ਦੀ ਮਿਲਦੀ ਸੀ। ਪਰ ਅੱਜ ਨੂੰਹਾਂ ਨੇ ਕੇਵਲ ਕੁਝ ਬਿਸਕੁਟ ਤੇ ਇੱਕ ਕੱਪ ਚਾਹ ਮੇਜ਼ 'ਤੇ ਰੱਖੀ ਸੀ। ਚਾਹ ਵਿੱਚ ਬਹੁਤ ਜ਼ਿਆਦਾ ਪਾਣੀ ਸੀ ਤੇ ਚਾਹ ਪੱਤੀ ਇੰਨੀ ਪਾਈ ਸੀ ਕਿ ਚਾਹ ਬਹੁਤ ਕੌੜੀ ਹੋ ਗਈ ਸੀ। ਬਲਜੀਤ ਸਿੰਘ ਨੂੰ ਅਜਿਹੀ ਚਾਹ ਦੀ ਆਦਤ ਨਹੀਂ ਸੀ। ਉਹਨਾਂ ਨੇ ਪਹਿਲਾ ਘੁੱਟ ਭਰਿਆ ਤੇ ਤੁਰੰਤ ਹੀ ਕੱਪ ਇੱਕ ਪਾਸੇ ਰੱਖ ਦਿੱਤਾ। ਦੋਵੇਂ ਭੈਣਾਂ ਆਪਣੇ ਕਮਰੇ ਵਿੱਚ ਵਾਪਸ ਚਲੀਆਂ ਗਈਆਂ। ਧੁੱਪ ਬਹੁਤ ਤੇਜ਼ ਸੀ। ਘਰ ਦੇ ਅੰਦਰ ਵੀ ਹਵਾ ਰੁਕੀ ਹੋਈ ਸੀ। ਪਸੀਨਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਬਲਜੀਤ ਸਿੰਘ ਹਾਲੇ ਨਹਾ ਕੇ ਆਏ ਸਨ, ਫਿਰ ਵੀ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜੇ ਹੋਏ ਸਨ। ਉੱਪਰੋਂ ਇਸ ਕੌੜੀ ਚਾਹ ਨੇ ਉਹਨਾਂ ਦੇ ਮੂੰਹ ਦਾ ਸੁਆਦ ਹੋਰ ਵੀ ਖ਼ਰਾਬ ਕਰ ਦਿੱਤਾ ਸੀ। ਉਹਨਾਂ ਨੇ ਅੱਖਾਂ ਵਿੱਚੋਂ ਛਲਕਦੇ ਹੰਝੂ ਪੂੰਝੇ ਤੇ ਰਸੋਈ ਘਰ ਵੱਲ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਰਸੋਈ ਪੂਰੀ ਤਰ੍ਹਾਂ ਖਿੱਲਰੀ ਪਈ ਸੀ। ਉਹਨਾਂ ਦੀ ਪਤਨੀ ਬਹੁਤ ਸਫ਼ਾਈ ਪਸੰਦ ਸੀ। ਰਾਤ ਨੂੰ ਸੌਣ ਤੋਂ ਪਹਿਲਾਂ ਭਾਵੇਂ ਬਰਤਨ ਕਿਸੇ ਦੇ ਵੀ ਹੋਣ, ਪੂਰੀ ਰਸੋਈ ਸਾਫ਼ ਕਰਕੇ ਸੌਂਦੀ ਸੀ। ਪਰ ਨੂੰਹਾਂ ਬਿਲਕੁਲ ਉਲਟ ਸਨ। ਜਦੋਂ ਮਨ ਹੁੰਦਾ ਉਦੋਂ ਕੰਮ ਕਰਦੀਆਂ, ਨਹੀਂ ਤਾਂ ਬਿਲਕੁਲ ਨਹੀਂ। ਕਦੇ-ਕਦੇ ਤਾਂ ਉਹ ਦੋਵੇਂ ਖਾਣਾ ਹੀ ਨਹੀਂ ਬਣਾਉਂਦੀਆਂ ਸਨ। ਤਦ ਦੋਵੇਂ ਬੇਟੇ ਮਾਂ ਦੇ ਕਮਰੇ ਵਿੱਚ ਆ ਕੇ ਕਹਿੰਦੇ, "ਮਾਂ, ਜੋ ਕੁਝ ਵੀ ਪਾਪਾ ਲਈ ਬਣਾਇਆ ਹੈ, ਉਹ ਸਾਨੂੰ ਵੀ ਦੇ ਦਿਓ, ਕਿਉਂਕਿ ਅੱਜ ਤੁਹਾਡੀਆਂ ਨੂੰਹਾਂ ਦੀ ਤਬੀਅਤ ਠੀਕ ਨਹੀਂ ਹੈ।" ਬਲਜੀਤ ਸਿੰਘ ਦੀ ਪਤਨੀ ਚੁੱਪਚਾਪ ਬੇਟਿਆਂ ਨੂੰ ਖਾਣਾ ਪਰੋਸ ਦਿੰਦੀ ਸੀ। ਉਹ ਹਮੇਸ਼ਾ ਗਰਮ ਤੇ ਤਾਜ਼ਾ ਖਾਣਾ ਬਣਾਉਂਦੀ, ਕਿਉਂਕਿ ਬਲਜੀਤ ਸਿੰਘ ਨੂੰ ਤਾਜ਼ਾ ਅਤੇ ਗਰਮ ਖਾਣਾ ਖੁਆਉਣ ਦੀ ਉਸਨੂੰ ਆਦਤ ਸੀ। ਉਸਨੇ ਪੂਰੀ ਜ਼ਿੰਦਗੀ ਬਲਜੀਤ ਸਿੰਘ ਦੀ ਦੇਖਭਾਲ ਕੀਤੀ ਸੀ, ਪਰ ਅੱਜ ਉਸੇ ਘਰ ਵਿੱਚ ਆਪਣੀਆਂ ਹੀ ਨੂੰਹਾਂ ਦੇ ਵਿਵਹਾਰ ਤੋਂ ਉਹਨਾਂ ਨੂੰ ਇਕੱਲੇਪਣ ਦਾ ਅਹਿਸਾਸ ਹੋ ਰਿਹਾ ਸੀ। ਕਦੇ-ਕਦੇ ਜੇ ਰਾਤ ਨੂੰ ਰੋਟੀ ਬਚ ਵੀ ਜਾਂਦੀ ਤਾਂ ਬਲਜੀਤ ਸਿੰਘ ਦੀ ਪਤਨੀ ਸਵੇਰੇ ਉੱਠ ਕੇ ਖੁਦ ਨਾਸ਼ਤੇ ਵਿੱਚ ਖਾ ਲੈਂਦੀ, ਪਰ ਉਹਨਾਂ ਨੇ ਕਦੇ ਬਲਜੀਤ ਸਿੰਘ ਨੂੰ ਬਾਸੀ ਰੋਟੀ ਨਹੀਂ ਦਿੱਤੀ ਸੀ। ਪਤਨੀ ਅਤੇ ਨੂੰਹ ਦੇ ਜੋ ਕਰਤੱਵ ਹੁੰਦੇ ਹਨ, ਉਹ ਸਾਰੇ ਬਲਜੀਤ ਸਿੰਘ ਦੀ ਪਤਨੀ ਨੇ ਪੂਰੀ ਇਮਾਨਦਾਰੀ ਨਾਲ ਨਿਭਾਏ ਸੀ, ਪਰ ਉਹਨਾਂ ਦੀਆਂ ਨੂੰਹਾਂ ਨੂੰ ਇਸ ਨਾਲ ਕੋਈ ਵੀ ਮਤਲਬ ਨਹੀਂ ਸੀ। ਉਹ ਬਹੁਤ ਆਲਸੀ ਸਨ। ਬਲਜੀਤ ਸਿੰਘ ਨੇ ਜਦੋਂ ਰਸੋਈ ਘਰ ਦੀ ਹਾਲਤ ਦੇਖੀ ਤਾਂ ਉਹ ਹੈਰਾਨ ਰਹਿ ਗਏ। ਰਾਤ ਦੇ ਜੂਠੇ ਬਰਤਨ ਸ਼ੈਲਫ 'ਤੇ ਖਿੱਲਰੇ ਹੋਏ ਸਨ। ਰਸੋਈ ਘਰ ਵੱਡਾ ਅਤੇ ਸੁੰਦਰ ਸੀ, ਪਰ ਉਸ ਸਮੇਂ ਉਹ ਬਹੁਤ ਗੰਦਾ ਦਿਖਾਈ ਦੇ ਰਿਹਾ ਸੀ। ਉਹਨਾਂ ਨੇ ਫਰਿੱਜ ਖੋਲ੍ਹਿਆ, ਉੱਥੋਂ ਬਰੈੱਡ ਅਤੇ ਮੱਖਣ ਕੱਢਿਆ। ਦੋ ਸਲੈਸ 'ਤੇ ਮੱਖਣ ਲਾਇਆ ਤੇ ਉੱਥੇ ਹੀ ਖਾ ਲਿਆ। ਪਾਣੀ ਦੇ ਘੁੱਟ ਨਾਲ ਉਹ ਸੁੱਕਾ ਬਰੈੱਡ ਨਿਗਲ ਲਿਆ।
ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੂੰ ਆਪਣੀ ਘਰਵਾਲੀ ਦੀ ਬਹੁਤ ਯਾਦ ਆਈ, ਪਰ ਉਹ ਪੀੜਾ ਅਤੇ ਨਿਰਾਸ਼ਾ ਇੰਨੀ ਡੂੰਘੀ ਸੀ ਕਿ ਉਸ ਨੂੰ ਭੁੱਲਣਾ ਸੰਭਵ ਨਹੀਂ ਸੀ। ਦੁਪਹਿਰ ਦੇ ਖਾਣੇ ਵਿੱਚ ਉਹਨਾਂ ਨੂੰ ਕੱਲ੍ਹ ਦੀ ਬਣੀ ਹੋਈ ਰੋਟੀ ਤੇ ਸਬਜ਼ੀ ਦਿੱਤੀ ਗਈ। ਭਿਆਨਕ ਗਰਮੀ ਅਤੇ ਵਾਰ-ਵਾਰ ਬਿਜਲੀ ਜਾਣ ਕਾਰਨ ਫਰਿੱਜ ਠੀਕ ਤਰ੍ਹਾਂ ਨਾਲ ਕੰਮ ਨਹੀਂ ਕਰ ਰਿਹਾ ਸੀ, ਜਿਸ ਨਾਲ ਸਬਜ਼ੀ ਖਰਾਬ ਹੋਣ ਲੱਗੀ ਸੀ। ਉਸ ਵਿੱਚੋਂ ਸਮੈਲ ਆ ਰਹੀ ਸੀ। ਬਲਜੀਤ ਸਿੰਘ ਦੇ ਮਨ ਵਿੱਚ ਵਿਚਾਰ ਆਇਆ ਕਿ ਪਿਛਲੇ 40 ਸਾਲਾਂ ਵਿੱਚ ਉਹਨਾਂ ਦੀ ਘਰਵਾਲੀ ਨੇ ਕਦੇ ਉਹਨਾਂ ਨੂੰ ਬਾਸੀ ਰੋਟੀ ਨਹੀਂ ਦਿੱਤੀ ਸੀ। ਅੱਜ ਉਹਨਾਂ ਨੂੰ ਇਸ ਖਰਾਬ ਹੋਈ ਸਬਜ਼ੀ ਦੀ ਬਦਬੂ ਸਹਿਣੀ ਪੈ ਰਹੀ ਸੀ। ਉਹਨਾਂ ਨੂੰ ਉਲਟੀ ਆਉਣ ਹੀ ਵਾਲੀ ਸੀ, ਪਰ ਉਹ ਕਿਸੇ ਤਰ੍ਹਾਂ ਸੰਭਲ ਗਏ। ਉਹਨਾਂ ਨੇ ਥਾਲੀ ਉਸੇ ਤਰ੍ਹਾਂ ਇੱਕ ਪਾਸੇ ਰੱਖ ਦਿੱਤੀ ਤੇ ਵੱਡੀ ਨੂੰਹ ਨੂੰ ਕਿਹਾ, "ਬੱਸ ਮੈਨੂੰ ਇੱਕ ਕੱਪ ਦੁੱਧ ਦਾ ਲਿਆ ਦਿਓ।" ਇਸ 'ਤੇ ਵੱਡੀ ਨੂੰਹ ਨਾਰਾਜ਼ ਹੋ ਕੇ ਬੋਲੀ, "ਪਿਤਾ ਜੀ, ਤੁਹਾਡੇ ਨਖਰੇ ਬਹੁਤ ਹਨ। ਹੁਣ ਰੋਟੀ, ਸਬਜ਼ੀ ਅਤੇ ਦੁੱਧ ਵੀ ਚਾਹੀਦਾ ਹੈ।" ਇਹ ਸੁਣ ਕੇ ਬਲਜੀਤ ਸਿੰਘ ਨੂੰ ਬਹੁਤ ਗੁੱਸਾ ਆਇਆ। ਉਹ ਬੋਲੇ, "ਕੀ ਤੁਸੀਂ ਆਪਣੇ ਪਿਤਾ ਨੂੰ ਵੀ ਅਜਿਹਾ ਖਾਣਾ ਦਿੰਦੀਆਂ ਹੋ? ਦੇਖੋ, ਇਹ ਸਬਜ਼ੀ ਸੜ ਗਈ ਹੈ। ਇਸ ਵਿੱਚੋਂ ਖੱਟਾ ਮੁਸ਼ਕ ਆ ਰਿਹਾ ਹੈ ਅਤੇ ਰੋਟੀ ਵੀ ਬੇਹੀ ਹੈ।" ਬਲਜੀਤ ਸਿੰਘ ਦੀ ਘਰਵਾਲੀ ਨੇ ਉਹਨਾਂ ਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਨੂੰਹਾਂ ਨਾਲ ਝਗੜਾ ਨਾ ਕਰਨਾ, ਪਰ ਹੁਣ ਉਹਨਾਂ ਦਾ ਸਬਰ ਖਤਮ ਹੋ ਗਿਆ ਸੀ। ਇਹ ਸੁਣ ਕੇ ਵੱਡੀ ਨੂੰਹ ਹੋਰ ਵੀ ਭੜਕ ਗਈ। ਉਹਨਾਂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਉਹ ਤਿਰਸਕਾਰ ਭਰੇ ਲਹਿਜੇ ਵਿੱਚ ਬੋਲੀ, "ਇੱਕ ਕੰਮ ਕਰੋ, ਮਾਂ ਨੂੰ ਵਾਪਸ ਬੁਲਾ ਲਓ, ਉਹੀ ਤੁਹਾਡੀ ਦੇਖਭਾਲ ਕਰ ਸਕਦੀ ਹੈ। ਇਹ ਕੀ ਮੁਸੀਬਤ ਹੈ, ਕਦੇ ਇਹ ਨਹੀਂ ਚਾਹੀਦਾ, ਕਦੇ ਉਹ ਨਹੀਂ ਚਾਹੀਦਾ। ਸਬਜ਼ੀ ਬਿਲਕੁਲ ਠੀਕ ਹੈ, ਪਰ ਤੁਹਾਨੂੰ ਤਾਂ ਮੁਸ਼ਕ ਆ ਰਹੀ ਹੈ। ਮੇਰੇ ਵਾਂਗ ਸਾਰਾ ਘਰ ਦਾ ਖਰਚ ਤੁਸੀਂ ਹੀ ਚਲਾ ਰਹੇ ਹੋ ਨਾ?" ਇਹ ਕਹਿ ਕੇ ਉਹ ਨਿਸ਼ਚਿੰਤ ਹੋ ਕੇ ਆਪਣੇ ਕਮਰੇ ਵਿੱਚ ਚਲੀ ਗਈ। ਦਰਵਾਜ਼ੇ ਕੋਲ ਖੜ੍ਹਾ ਬਲਜੀਤ ਸਿੰਘ ਦਾ 6 ਕੁ ਸਾਲ ਦਾ ਪੋਤਾ ਇਹ ਸਭ ਕੁਝ ਦੇਖ ਰਿਹਾ ਸੀ। ਬਲਜੀਤ ਸਿੰਘ ਨੇ ਆਪਣੀਆਂ ਅੱਖਾਂ ਵਿੱਚ ਹੰਝੂ ਪੂੰਝੇ। ਉਦੋਂ ਹੀ ਉਹ ਛੋਟਾ ਬੱਚਾ ਦੌੜ ਕੇ ਰਸੋਈ ਵਿੱਚ ਗਿਆ ਤੇ ਇੱਕ ਕੱਚ ਦਾ ਗਲਾਸ ਲਿਆ, ਫਰਿੱਜ ਵਿੱਚੋਂ ਦੁੱਧ ਕੱਢਿਆ ਤੇ ਗਲਾਸ ਭਰ ਕੇ ਆਪਣੇ ਦਾਦੇ ਦੇ ਸਾਹਮਣੇ ਰੱਖਦਿਆਂ ਬੋਲਿਆ, "ਦਾਦਾ ਜੀ, ਇਹ ਦੁੱਧ ਪੀ ਲਓ।" ਇਹ ਦੇਖ ਕੇ ਬਲਜੀਤ ਸਿੰਘ ਦਾ ਦਿਲ ਪਿਆਰ ਨਾਲ ਭਰ ਗਿਆ। ਉਹਨਾਂ ਨੇ ਪੋਤੇ ਨੂੰ ਗੋਦ ਵਿੱਚ ਚੁੱਕਿਆ, ਪਿਆਰ ਨਾਲ ਆਪਣੇ ਸੀਨੇ ਲਾਇਆ ਤੇ ਉਸ ਦੇ ਮੱਥੇ 'ਤੇ ਪਿਆਰ ਨਾਲ ਹੱਥ ਫੇਰਦਿਆਂ ਉਹ ਬੋਲੇ, "ਤੂੰ ਤਾਂ ਮੇਰਾ ਖ਼ੂਨ ਹੈਂ, ਇਸ ਲਈ ਤੈਨੂੰ ਕੁਝ ਕਿਹਾ ਨਹੀਂ, ਪਰ ਦਾਦੇ ਨੂੰ ਭੁੱਖਾ ਰਹਿਣਾ ਪਿਆ।" ਛੋਟਾ ਬੱਚਾ ਵੀ ਦਾਦੇ ਦੀ ਗੋਦ ਵਿੱਚ ਚੜ੍ਹ ਗਿਆ ਤੇ ਬੋਲਿਆ, "ਦਾਦਾ ਜੀ, ਤੁਸੀਂ ਚਿੰਤਾ ਨਾ ਕਰੋ, ਜਦੋਂ ਮੈਂ ਵੱਡਾ ਹੋ ਜਾਵਾਂਗਾ ਤੇ ਮੇਰੀ ਪਤਨੀ ਆਵੇਗੀ ਤਾਂ ਮੈਂ ਵੀ ਉਸਨੂੰ ਕਹਾਂਗਾ ਕਿ ਮੇਰੇ ਮੰਮੀ-ਡੈਡੀ ਨੂੰ ਬੇਹਾ ਖਾਣਾ ਖਵਾਇਆ ਕਰੇ।" ਉਹ ਛੋਟਾ ਜਿਹਾ ਬੱਚਾ ਇਹ ਗੱਲ ਬੋਲਿਆ ਕਿ ਉਸਨੂੰ ਆਪਣੇ ਦਾਦਾ ਜੀ ਨੂੰ ਖੁਸ਼ ਕਰਨਾ ਸੀ। ਇੱਕ ਪਲ ਵਿੱਚ ਹੀ ਬਲਜੀਤ ਸਿੰਘ ਦੇ ਚਿਹਰੇ 'ਤੇ ਹਾਸਾ ਆ ਗਿਆ। ਬੱਚਿਆਂ ਦੀਆਂ ਗੱਲਾਂ ਅਜਿਹੀਆਂ ਹੁੰਦੀਆਂ ਹਨ ਕਿ ਇਨਸਾਨ ਦਾ ਅੰਦਰ ਤੱਕ ਹਿਲਾ ਦਿੰਦੀਆਂ ਹਨ। ਰਾਤ ਨੂੰ ਦੋਵੇਂ ਬੱਚੇ ਵਾਪਸ ਆਏ ਤੇ ਖਾਣੇ ਲਈ ਡਾਈਨਿੰਗ ਟੇਬਲ 'ਤੇ ਬੈਠ ਗਏ। ਅੱਜ ਮਟਰ ਪਨੀਰ ਬਣਾਇਆ ਗਿਆ ਸੀ, ਪਰ ਉਸ ਦੀ ਹਾਲਤ ਬਹੁਤ ਅਜੀਬ ਸੀ। ਗਰੇਵੀ ਬਿਲਕੁਲ ਪਤਲੀ ਲੱਗ ਰਹੀ ਸੀ, ਉਸ ਵਿੱਚ ਪਿਆਜ਼ ਦੇ ਵੱਡੇ-ਵੱਡੇ ਟੁਕੜੇ ਤੈਰ ਰਹੇ ਸੀ। ਬਲਜੀਤ ਸਿੰਘ ਨੇ ਖਾਣਾ ਦੇਖਿਆ ਤੇ ਖਿਝ ਗਏ। ਉਹ ਬੋਲੇ, "ਇਹ ਕੀ ਬਣਾਇਆ ਹੈ? ਦੇਖੋ ਤਾਂ ਸਹੀ, ਪਿਆਜ਼ ਅਤੇ ਟਮਾਟਰ ਪਾਣੀ ਵਿੱਚ ਤੈਰ ਰਹੇ ਹਨ। ਕੀ ਤੁਹਾਡੀ ਮਾਂ ਨੇ ਕਦੇ ਅਜਿਹਾ ਅੱਧਾ-ਪੱਕਾ ਖਾਣਾ ਪਰੋਸਿਆ ਸੀ? ਤੁਹਾਡੀਆਂ ਘਰਵਾਲੀਆਂ ਤਾਂ ਨਾਰੀ ਜਾਤੀ 'ਤੇ ਕਲੰਕ ਹਨ, ਇਹਨਾਂ ਨੂੰ ਸਧਾਰਨ ਖਾਣਾ ਬਣਾਉਣਾ ਵੀ ਨਹੀਂ ਆਉਂਦਾ।" ਵੱਡੇ ਪੁੱਤਰ ਨੇ ਕਿਹਾ, "ਅਜਿਹਾ ਕੁਝ ਬੁਰਾ ਵੀ ਨਹੀਂ ਹੈ, ਪਿਤਾ ਜੀ, ਚੱਲ ਸਕਦਾ ਹੈ।" ਉਸ ਨੇ ਮਟਰ ਪਨੀਰ ਆਪਣੀ ਥਾਲੀ ਵਿੱਚ ਪਰੋਸਿਆ ਤੇ ਬੱਚਿਆਂ ਦੇ ਨਾਲ ਖਾਣ ਲੱਗਾ। ਉਹ ਅੱਗੋਂ ਬੋਲਿਆ, "ਮਾਂ ਨੂੰ ਖਾਣਾ ਬਣਾਉਣਾ ਤੇ ਘਰ ਸੰਭਾਲਣਾ ਆਉਂਦਾ ਸੀ, ਕਿਉਂਕਿ ਉਹ ਪੜ੍ਹੀ-ਲਿਖੀ ਨਹੀਂ ਸੀ, ਪਰ ਅੱਜ ਦੀਆਂ ਕੁੜੀਆਂ ਜ਼ਿਆਦਾ ਪੜ੍ਹੀਆਂ-ਲਿਖੀਆਂ ਹਨ, ਇਸ ਲਈ ਉਹਨਾਂ ਕੋਲ ਘਰ ਸੰਭਾਲਣ ਦਾ ਸਮਾਂ ਨਹੀਂ ਹੁੰਦਾ। ਅਸੀਂ ਵੀ ਤਾਂ ਸਮਝੌਤਾ ਕਰ ਹੀ ਰਹੇ ਹਾਂ।" ਇਹ ਸੁਣ ਕੇ ਬਲਜੀਤ ਸਿੰਘ ਦਾ ਗੁੱਸਾ ਹੋਰ ਵਧ ਗਿਆ। ਉਹ ਬੋਲੇ, "ਚੰਗੀ ਪੜ੍ਹਾਈ ਦਾ ਮਤਲਬ ਕੀ ਸਹੁਰੇ ਨਾਲ ਝਗੜਾ ਕਰਨਾ ਹੈ? ਜੇ ਪੜ੍ਹਾਈ ਨਾਲ ਘਰ ਦਾ ਕੰਮ ਤੇ ਇਨਸਾਨੀਅਤ ਸੰਭਾਲਣ ਦੀ ਸਮਝ ਨਹੀਂ ਆਉਂਦੀ ਹੈ ਤਾਂ ਤੁਹਾਡੀ ਅਨਪੜ੍ਹ ਮਾਂ ਉਹਨਾਂ ਨਾਲੋਂ 100 ਗੁਣਾ ਚੰਗੀ ਸੀ। ਉਸ ਨੇ ਕਦੇ ਮੇਰੇ ਮਾਂ-ਬਾਪ ਦੇ ਸਾਹਮਣੇ ਆਵਾਜ਼ ਨਹੀਂ ਕੱਢੀ ਸੀ। ਕਦੇ ਮੈਨੂੰ ਅਜਿਹਾ ਬੇਸੁਆਦ ਖਾਣਾ ਨਹੀਂ ਦਿੱਤਾ। ਵਿਆਹ ਤੋਂ ਪਹਿਲਾਂ ਜੇ ਤੁਹਾਡੇ ਖਾਣੇ ਵਿੱਚ ਥੋੜ੍ਹੀ ਵੀ ਕਮੀ ਹੁੰਦੀ ਤਾਂ ਮਾਂ 'ਤੇ ਚਿੱਲਾਉਂਦੇ ਸੀ, ਮਾਂ ਇਹ ਕੀ ਕੀਤਾ, ਅਸੀਂ ਦਿਨ ਭਰ ਥੱਕ ਕੇ ਆਉਂਦੇ ਹਾਂ, ਘੱਟੋ-ਘੱਟ ਖਾਣਾ ਤਾਂ ਚੰਗਾ ਦਿਓ। ਪਰ ਹੁਣ ਇਹ ਖਾਣਾ ਤੁਹਾਨੂੰ ਸਵੀਕਾਰ ਹੈ?" ਇਹ ਬੋਲ ਕੇ ਉਹਨਾਂ ਨੇ ਕੁਰਸੀ ਪਿੱਛੇ ਖਿਸਕਾਈ ਤੇ ਉੱਠ ਕੇ ਖੜ੍ਹੇ ਹੋ ਗਏ। ਉਹ ਬੋਲੇ, "ਖਾਣਾ ਖ਼ਤਮ ਹੋਣ ਤੋਂ ਬਾਅਦ ਮੈਨੂੰ ਬਾਜ਼ਾਰ ਤੋਂ ਦਹੀਂ ਲਿਆ ਦਿਓ, ਮੈਂ ਦਹੀਂ ਨਾਲ ਰੋਟੀ ਖਾ ਲਵਾਂਗਾ।" ਉਸ ਦਾ ਪੁੱਤਰ ਬੋਲਿਆ, "ਠੀਕ ਹੈ ਪਾਪਾ, ਮੈਂ ਦਹੀਂ ਲੈ ਆਵਾਂਗਾ।" ਬਲਜੀਤ ਸਿੰਘ ਨੇ ਕਿਹਾ, "ਸਵੇਰ ਦੇ ਨਾਸ਼ਤੇ ਲਈ ਮੈਨੂੰ ਬਰੈੱਡ ਅਤੇ ਸ਼ੁੱਧ ਦੁੱਧ ਚਾਹੀਦਾ ਹੈ। ਬਰੈੱਡ ਤੂੰ ਲੈ ਕੇ ਆਵੀਂ, ਦੁੱਧ ਮੈਂ ਖ਼ੁਦ ਜਾ ਕੇ ਲਵਾਂਗਾ।" ਤੇ ਆਪਣੀ ਪਤਨੀ ਨੂੰ ਕਹੀਂ ਉਹ ਆਪਣੇ ਕਮਰੇ ਵਿੱਚ ਬੈਠੀ ਰਹੇ, ਮੈਨੂੰ ਮੇਰੇ ਨਾਸ਼ਤੇ ਲਈ ਉਸ ਦੀ ਲੋੜ ਨਹੀਂ ਹੈ। ਅਜਿਹਾ ਕਹਿ ਕੇ ਉਹ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੇ ਗਏ। ਉਹਨਾਂ ਦੀ ਘਰਵਾਲੀ ਨੂੰ ਪੇਕੇ ਗਏ ਹਜੇ 24 ਘੰਟੇ ਵੀ ਨਹੀਂ ਹੋਏ ਸਨ ਤੇ ਉਹਨਾਂ ਦੀ ਹਾਲਤ ਅਜਿਹੀ ਹੋ ਗਈ ਸੀ। ਅਖੀਰ ਉਹਨਾਂ ਨੇ ਘਰਵਾਲੀ ਨੂੰ ਫੋਨ ਲਾਇਆ। ਫੋਨ 'ਤੇ ਉਹਨਾਂ ਦੀ ਪਤਨੀ ਹਿਚਕੀਆਂ ਲੈਂਦੇ ਹੋਏ ਰੋ ਰਹੀ ਸੀ। ਥੋੜ੍ਹੀ ਦੇਰ ਗੱਲਬਾਤ ਕਰਨ ਤੋਂ ਬਾਅਦ ਬਲਜੀਤ ਸਿੰਘ ਨੇ ਪੁੱਛਿਆ, "ਤੂੰ ਹੋਰ ਕਿੰਨੇ ਦਿਨ ਉੱਥੇ ਰਹੇਂਗੀ?" ਪਤਨੀ ਨੇ ਕਿਹਾ, "ਮੇਰੇ ਭਰਾ ਦੀ ਡੈਥ ਹੋਈ ਹੈ, ਉਸ ਦੇ ਬੱਚੇ ਰੋ ਰਹੇ ਹਨ। ਉਹ ਕਹਿ ਰਹੇ ਹਨ, ਭੂਆ ਕੁਝ ਦਿਨ ਸਾਡੇ ਨਾਲ ਹੋਰ ਰਹੋ।" ਬਲਜੀਤ ਸਿੰਘ ਨੇ ਕਿਹਾ, "ਜੇ ਤੂੰ ਉੱਥੇ ਰਹੀ ਤਾਂ ਸ਼ਾਇਦ ਮੈਂ ਜਿੰਦਾ ਨਹੀਂ ਰਹਾਂਗਾ।" ਇਹ ਸੁਣ ਕੇ ਉਹਨਾਂ ਦੀ ਪਤਨੀ ਘਬਰਾ ਗਈ। ਉਹ ਬੋਲੀ, "ਪਰਮਾਤਮਾ ਨਾ ਕਰੇ ਅਜਿਹਾ ਕੁਝ ਹੋਵੇ, ਤੁਸੀਂ ਅਜਿਹਾ ਕਿਉਂ ਬੋਲ ਰਹੇ ਹੋ?" ਬਲਜੀਤ ਸਿੰਘ ਨੇ ਕਿਹਾ, "ਇਹਨਾਂ ਦੋਵਾਂ ਨੇ ਮੇਰਾ ਜੀਵਨ ਨਰਕ ਬਣਾ ਦਿੱਤਾ ਹੈ। ਸਵੇਰੇ ਕੌੜੀ ਚਾਹ ਸਾਹਮਣੇ ਲਿਆਉਂਦੇ ਨੇ, ਕਦੇ ਬੇਹੀਆਂ ਰੋਟੀਆਂ ਤੇ ਸਬਜ਼ੀ। ਤੈਨੂੰ ਤਾਂ ਪਤਾ ਹੈ ਮੈਨੂੰ ਅਜਿਹਾ ਖਾਣਾ ਖਾਣ ਦੀ ਆਦਤ ਨਹੀਂ। ਜੇਕਰ ਉਹਨਾਂ ਨੂੰ ਕੁਝ ਕਹਿੰਦੇ ਹਾਂ ਤਾਂ ਅੱਗੋਂ ਦੋ ਹੱਥ ਲੰਬੀ ਜ਼ਬਾਨ ਲੱਗ ਜਾਂਦੀ ਹੈ। ਇਹ ਸਭ ਕੁਝ ਮੈਂ ਨਹੀਂ ਸਹਿ ਸਕਦਾ। ਫਿਰ ਵੀ ਮੈਂ ਤੈਨੂੰ ਕਦੇ ਉੱਥੇ ਰੁਕਣ ਤੋਂ ਮਨ੍ਹਾ ਨਹੀਂ ਕੀਤਾ ਹੁੰਦਾ, ਪਰ ਰੱਬ ਦਾ ਵਾਸਤਾ ਜਿੰਨੀ ਛੇਤੀ ਹੋ ਸਕੇ ਵਾਪਸ ਆ ਜਾ।" 4 ਦਿਨ ਬਲਜੀਤ ਸਿੰਘ ਨੇ ਦਹੀਂ ਤੇ ਬਰੈੱਡ ਖਾ ਕੇ ਜਿਵੇਂ-ਤਿਵੇਂ ਬਿਤਾਏ। ਅਖੀਰ ਉਹਨਾਂ ਦੀ ਪਤਨੀ ਘਰ ਪਰਤ ਆਈ ਤਾਂ ਉਹਨਾਂ ਨੂੰ ਚੈਨ ਮਿਲਿਆ। ਪਰ ਦੋਵੇਂ ਹੀ ਤੇਜ਼ ਗਰਮੀ ਤੋਂ ਪਰੇਸ਼ਾਨ ਸੀ। ਬਲਜੀਤ ਸਿੰਘ ਦੇ ਪੂਰੇ ਸਰੀਰ 'ਤੇ ਪਸੀਨੇ ਨਾਲ ਲਾਲ ਦਾਣੇ ਨਿਕਲ ਆਏ ਸੀ। ਉਹਨਾਂ ਦੀ ਪਤਨੀ ਨੇ ਕਿਹਾ ਕਿ ਗਰਮੀ ਬਹੁਤ ਹੈ। ਬਲਜੀਤ ਸਿੰਘ ਦੇ ਹੱਥਾਂ ਅਤੇ ਛਾਤੀ 'ਤੇ ਵੀ ਦਾਣੇ ਨਿਕਲ ਆਏ ਸੀ। ਜ਼ਰਾ ਜਿਹਾ ਪਸੀਨਾ ਆਉਂਦਾ ਤਾਂ ਜਲਣ ਹੁੰਦੀ ਸੀ। ਉਹ ਦੋਵੇਂ ਗਰਮੀ ਨਾਲ ਬੇਚੈਨ ਸੀ। ਉਹਨਾਂ ਦੇ ਦੋਵੇਂ ਬੱਚੇ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਉਹਨਾਂ ਦੇ ਖਰਚੇ ਬਹੁਤ ਵਧ ਗਏ ਹਨ, ਉਹ ਹਾਲੇ ਇੱਕ ਏਸੀ ਹੋਰ ਨਹੀਂ ਲਗਵਾ ਸਕਦੇ। ਇਹ ਸੁਣ ਕੇ ਬਲਜੀਤ ਸਿੰਘ ਨੇ ਸੋਚਿਆ, ਹੁਣ ਸਮਾਂ ਆ ਗਿਆ ਹੈ ਉਹ ਆਪਣੇ ਪੈਸਿਆਂ ਨਾਲ 1 ਟਨ ਦੀ ਸਮਰੱਥਾ ਵਾਲਾ ਏਸੀ ਖਰੀਦਣ ਅਤੇ ਆਪਣੇ ਕਮਰੇ ਵਿੱਚ ਲਵਾਉਣ। ਇਹ ਦੇਖ ਕੇ ਦੋਵੇਂ ਬੱਚੇ ਹੈਰਾਨ ਰਹਿ ਗਏ। ਏਸੀ ਚਾਲੂ ਕਰਦੇ ਹੀ ਦੋਵਾਂ ਨੇ ਰਾਹਤ ਦਾ ਸਾਹ ਲਿਆ। ਰਾਤ ਨੂੰ ਬੱਚੇ ਉਹਨਾਂ ਦੇ ਕਮਰੇ ਵਿੱਚ ਆਏ ਤੇ ਬੋਲੇ, "ਪਾਪਾ, ਤੁਸੀਂ ਦੱਸਿਆ ਹੀ ਨਹੀਂ ਕਿ ਤੁਸੀਂ ਏਸੀ ਖਰੀਦਣ ਵਾਲੇ ਹੋ।" ਬਲਜੀਤ ਸਿੰਘ ਕਹਿਣ ਲੱਗੇ, "ਤੁਹਾਨੂੰ ਪੁੱਛ ਕੇ ਵੀ ਕੀ ਫਾਇਦਾ, ਪਹਿਲਾਂ ਹੀ ਸਾਫ਼ ਮਨ੍ਹਾ ਕਰ ਦਿੱਤਾ ਸੀ। ਮੈਂ ਕੂਲਰ ਇਸਤੇਮਾਲ ਕਰ ਰਿਹਾ ਸੀ।"
ਪਰ ਹੁਣ ਉਹ ਵੀ ਖ਼ਰਾਬ ਹੋ ਗਿਆ ਹੈ। ਇਸ ਦੇ ਲਈ ਏਸੀ ਲਿਆ। ਜ਼ਿੰਦਗੀ ਭਰ ਸੰਘਰਸ਼ ਕੀਤਾ, ਪਰ ਘੱਟ ਤੋਂ ਘੱਟ ਹੁਣ ਤਾਂ ਮੈਨੂੰ ਥੋੜ੍ਹੀ ਰਾਹਤ ਮਿਲੇ। ਤੁਹਾਨੂੰ ਲੋਕਾਂ ਨੂੰ ਚੰਗੀਆਂ ਨੌਕਰੀਆਂ ਮਿਲੀਆਂ ਤਾਂ ਕੀ ਲੱਗਿਆ ਸੀ ਕਿ ਸਾਡੇ ਵੀ ਦਿਨ ਚੰਗੇ ਆਉਣਗੇ, ਪਰ ਅਸੀਂ ਤਾਂ ਉਸ ਮਾਮਲੇ ਵਿੱਚ ਬਦਨਸੀਬ ਹੀ ਨਿਕਲੇ। ਬਲਜੀਤ ਸਿੰਘ ਦੀਆਂ ਸ਼ਿਕਾਇਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਸੀ। ਉਹਨਾਂ ਦੀ ਘਰਵਾਲੀ ਨੇ ਕਿਹਾ, ਅਜਿਹਾ ਨਾ ਕਹੋ, ਥੋੜ੍ਹਾ ਸ਼ਾਂਤ ਹੋ ਜਾਓ। ਬੱਚਿਓ, ਅਸਲ ਵਿੱਚ ਕੂਲਰ ਖ਼ਰਾਬ ਹੋ ਗਿਆ ਹੈ। ਹੁਣ ਅਸੀਂ ਬੁੱਢੇ ਹੋ ਗਏ ਹਾਂ, ਇਸ ਲਈ ਜ਼ਿਆਦਾ ਗਰਮੀ ਬਰਦਾਸ਼ਤ ਨਹੀਂ ਹੁੰਦੀ। ਉਹਨਾਂ ਨੇ ਬਲਜੀਤ ਸਿੰਘ ਦੀ ਬਾਂਹ ਉੱਪਰ ਕਰਕੇ ਬੱਚਿਆਂ ਨੂੰ ਉਹਨਾਂ ਦੇ ਜ਼ਖ਼ਮ ਦਿਖਾਏ। ਉਹਨਾਂ ਦੇ ਹੱਥਾਂ 'ਤੇ ਵੱਡੇ-ਵੱਡੇ ਜ਼ਖ਼ਮ ਸਨ। ਇਹ ਦੇਖ ਕੇ ਦੋਵੇਂ ਮੁੰਡੇ ਸ਼ਰਮਿੰਦਾ ਹੋ ਕੇ ਕਮਰੇ ਵਿੱਚੋਂ ਬਾਹਰ ਚਲੇ ਗਏ। ਬਲਜੀਤ ਸਿੰਘ ਤੇ ਉਹਨਾਂ ਦੀ ਘਰਵਾਲੀ ਬਹੁਤ ਸਾਵਧਾਨੀ ਨਾਲ ਏਸੀ ਦਾ ਉਪਯੋਗ ਕਰਦੇ ਸੀ, ਪਰ ਉਹਨਾਂ ਦੀਆਂ ਨੂੰਹਾਂ 24 ਘੰਟੇ ਏਸੀ ਚਾਲੂ ਰੱਖਦੀਆਂ ਸਨ। ਉਹਨਾਂ ਨੂੰ ਘਰੋਂ ਬਾਹਰ ਜਾਣਾ ਪਸੰਦ ਨਹੀਂ ਸੀ। ਜੇ ਇੱਕ ਘੰਟੇ ਲਈ ਕਿਤੇ ਬਾਹਰ ਵੀ ਜਾਂਦੀਆਂ ਸਨ ਤਾਂ ਸਿਰਫ਼ ਛੇਤੀ-ਛੇਤੀ ਕੰਮ ਨਿਪਟਾ ਕੇ ਕਮਰੇ ਵਿੱਚ ਚਲੀਆਂ ਜਾਂਦੀਆਂ। ਬਲਜੀਤ ਸਿੰਘ ਦੀਆਂ ਨੂੰਹਾਂ ਉਹਨਾਂ ਨੂੰ ਕੁਝ ਵੀ ਖਾਣ ਨੂੰ ਦੇ ਦਿੰਦੀਆਂ ਸਨ, ਪਰ ਉਹਨਾਂ ਦੇ ਘਰ ਵਾਲੇ ਜੋ ਵੀ ਖਾਂਦੇ ਸਨ, ਇਸ ਲਈ ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਨੂੰ ਕੋਈ ਵੀ ਇਤਰਾਜ਼ ਨਹੀਂ ਸੀ। ਪਰ ਇੱਕ ਮਹੀਨੇ ਬਾਅਦ ਜਦੋਂ ਬਿਜਲੀ ਦਾ ਬਿੱਲ 20,000 ਰੁਪਏ ਆਇਆ ਤਾਂ ਬੱਚਿਆਂ ਨੇ ਘਰ ਵਿੱਚ ਹੰਗਾਮਾ ਕਰ ਲਿਆ ਅਤੇ ਗੁੱਸੇ ਵਿੱਚ ਬਲਜੀਤ ਸਿੰਘ ਦੇ ਮੂੰਹ 'ਤੇ ਬਿੱਲ ਸੁੱਟਦੇ ਹੋਏ ਬੋਲੇ, ਦੇਖੋ ਪਾਪਾ, ਇੰਨਾ ਵੱਡਾ ਬਿੱਲ, ਇਸ ਨੂੰ ਕੌਣ ਭਰੇਗਾ? ਇਹ ਦੇਖ ਕੇ ਬਲਜੀਤ ਸਿੰਘ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਬਿੱਲ ਚੁੱਕ ਕੇ ਦੇਖਿਆ, ਸੱਚਮੁੱਚ 20,000 ਰੁਪਏ ਦਾ ਬਿੱਲ ਆਇਆ ਸੀ। ਇਸ ਤੋਂ ਪਹਿਲਾਂ ਕਰੀਬ 15 ਤੋਂ 16,000 ਰੁਪਏ ਦਾ ਬਿੱਲ ਆਉਂਦਾ ਸੀ, ਜੋ ਕਿ ਉਹ ਆਪਣੀ ਪੈਨਸ਼ਨ ਨਾਲ ਭਰਦੇ ਸੀ। ਬਲਜੀਤ ਸਿੰਘ ਸ਼ਾਂਤ ਹੋ ਕੇ ਬੋਲੇ, ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਘਰ ਵਿੱਚ ਤਿੰਨ ਏਸੀ ਚੱਲ ਰਹੇ ਹਨ ਤਾਂ ਬਿੱਲ ਤਾਂ ਇੰਨਾ ਆਵੇਗਾ ਹੀ। ਵੱਡਾ ਪੁੱਤਰ ਗੁੱਸੇ ਵਿੱਚ ਬੋਲਿਆ, ਇਹ ਬਿੱਲ ਕੌਣ ਭਰੇਗਾ? ਬਲਜੀਤ ਸਿੰਘ ਬੋਲੇ, ਪਹਿਲਾਂ ਵੀ ਮੇਰੀ ਪੈਨਸ਼ਨ ਨਾਲ ਬਿੱਲ ਭਰਦਾ ਸੀ। ਹੁਣ 5,000 ਰੁਪਏ ਤੁਸੀਂ ਦੋਵੇਂ ਪਾ ਦਿਓ ਤਾਂ ਕੀ ਬੁਰਾਈ ਹੈ? ਪੁੱਤਰ ਗੁੱਸੇ ਵਿੱਚ ਬੋਲੇ, ਕੀ ਮੇਰੀ ਨੌਕਰੀ ਨਹੀਂ ਲੱਗੀ, ਮੈਂ ਇਹ 5,000 ਰੁਪਏ ਪਾਵਾਂ? ਘਰ ਦਾ ਖ਼ਰਚ ਪਹਿਲਾਂ ਹੀ ਬਹੁਤ ਹੈ। ਮੇਰੇ ਬੱਚੇ ਦੀ ਫੀਸ 8,000 ਰੁਪਏ ਹੈ। ਮੈਂ ਇਹ ਬਿੱਲ ਨਹੀਂ ਭਰ ਸਕਦਾ। ਛੋਟਾ ਕਹਿਣ ਲੱਗਿਆ, ਮੇਰਾ ਕਿਹੜਾ ਲੱਖਾਂ ਦਾ ਵੇਤਨ ਹੈ। ਮੈਨੂੰ ਬੇਟੇ ਦੀ ਸਕੂਲ ਦੀ ਐਡਮਿਸ਼ਨ ਦੇ ਲਈ 25,000 ਰੁਪਏ ਚਾਹੀਦੇ ਹਨ। ਮੈਂ ਤਾਂ ਉਹ ਵੀ ਨਹੀਂ ਜੁਟਾ ਪਾ ਰਿਹਾ।
ਤਾਂ ਬਿਜਲੀ ਦਾ ਬਿੱਲ ਕਿਵੇਂ ਭਰਾਂ?" ਬਲਜੀਤ ਸਿੰਘ ਗੁੱਸੇ ਵਿੱਚ ਬੋਲੇ, "ਕਈ ਸਾਲਾਂ ਤੋਂ ਮੈਂ ਹੀ ਤੁਹਾਡੇ ਕਮਰੇ ਦੇ ਏਸੀ ਦਾ ਬਿੱਲ ਭਰਦਾ ਆਇਆ ਹਾਂ ਅਤੇ ਖ਼ੁਦ ਗਰਮੀ ਵਿੱਚ ਤੜਫਦਾ ਰਿਹਾਂ। ਹੁਣ ਮੇਰੀ ਵਾਰੀ ਆਈ ਤਾਂ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੈ। ਠੀਕ ਹੈ, ਹੁਣ ਹਰ ਕਿਸੇ ਨੂੰ ਆਪਣਾ ਖ਼ਰਚਾ ਖ਼ੁਦ ਚੁੱਕਣਾ ਹੋਵੇਗਾ। ਬਿਜਲੀ ਦਾ ਬਿੱਲ ਤੁਸੀਂ ਆਪਣਾ-ਆਪਣਾ ਭਰੋ, ਮੈਂ ਆਪਣਾ ਭਰ ਲਵਾਂਗਾ। ਘਰ ਦਾ ਖ਼ਰਚ ਤਾਂ ਮੇਰੀ ਪੈਨਸ਼ਨ ਨਾਲ ਮੈਂ ਤੇ ਮੇਰੀ ਪਤਨੀ ਦੋਵੇਂ ਆਰਾਮ ਨਾਲ ਚਲਾ ਲਵਾਂਗੇ।" ਇਹ ਸੁਣ ਕੇ ਦੋਵੇਂ ਪੁੱਤਰ ਗੁੱਸੇ ਵਿੱਚ ਆ ਗਏ। ਵੱਡਾ ਪੁੱਤਰ ਬੋਲਿਆ, "ਠੀਕ ਹੈ ਫਿਰ ਹੁਣ ਸਭ ਕੁਝ ਛੱਡ ਕੇ ਬਾਹਰ ਜਾਣ ਦੀ ਤਿਆਰੀ ਕਰੋ।" ਬਲਜੀਤ ਸਿੰਘ ਦਾ ਗੁੱਸਾ ਵਧ ਗਿਆ। ਉਹਨਾਂ ਨੇ ਕਿਹਾ, "ਮੈਂ ਕਿਉਂ ਜਾਵਾਂ ਆਪਣਾ ਘਰ ਛੱਡ ਕੇ?" ਦੋਵੇਂ ਬੱਚੇ ਅੱਗੇ ਵਧੇ, ਜਿਵੇਂ ਕਿ ਲੜਨ ਲਈ ਤਿਆਰ ਹੀ ਸਨ। ਉਹਨਾਂ ਦੀ ਪਤਨੀ ਵਿਚਕਾਰ ਆਈ ਤੇ ਬੋਲੀ, "ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਆਪਣੇ ਬਾਪ ਨੂੰ ਮਾਰਨ ਜਾ ਰਹੇ ਹੋ?" ਬੱਚਿਆਂ ਨੇ ਨਹੀਂ ਸੁਣਿਆ। ਉਹਨਾਂ ਵਿੱਚੋਂ ਇੱਕ ਨੇ ਉਸ ਨੂੰ ਜ਼ੋਰ ਨਾਲ ਧੱਕਾ ਦਿੱਤਾ, ਜਿਸ ਨਾਲ ਉਹ ਜ਼ੋਰ ਨਾਲ ਜ਼ਮੀਨ 'ਤੇ ਡਿੱਗ ਪਈ। ਬਲਜੀਤ ਸਿੰਘ ਦਾ ਹੱਥ ਉਹਨਾਂ ਨੇ ਮਜ਼ਬੂਤੀ ਨਾਲ ਫੜਿਆ ਤੇ ਕਿਹਾ, "ਇਹ ਘਰ ਸਿਰਫ਼ ਤੁਹਾਡਾ ਨਹੀਂ, ਸਾਡਾ ਵੀ ਹੈ। ਇਸ ਲਈ ਸਾਡੇ ਉੱਪਰ ਬੈਠਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਇੰਨਾ ਵੱਡਾ ਬਿੱਲ ਨਹੀਂ ਭਰ ਸਕਦੇ। ਜੇ ਕੂਲਰ ਖ਼ਰਾਬ ਹੋ ਗਿਆ ਸੀ ਤਾਂ ਉਸ ਨੂੰ ਸਾਨੂੰ ਦੇ ਦੇਣਾ ਚਾਹੀਦਾ ਸੀ। ਅਸੀਂ ਪਹਿਲਾਂ ਹੀ ਆਪਣੇ ਖ਼ਰਚਿਆਂ ਤੋਂ ਪਰੇਸ਼ਾਨ ਸੀ।" ਦੋਵੇਂ ਪੁੱਤਰ ਗੁੱਸੇ ਵਿੱਚ ਬੋਲੇ, "ਚਲੋ ਇਸ ਏਸੀ ਨੂੰ ਉਤਾਰ ਕੇ ਵੇਚ ਦਿੰਦੇ ਹਾਂ। ਨਵਾਂ ਏਸੀ ਹੈ, ਆਰਾਮ ਨਾਲ ਵਿਕ ਜਾਵੇਗਾ। ਇਹਨਾਂ ਦੋਵਾਂ ਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੰਦੇ। ਇਹ ਦੋਵੇਂ ਆਪਣਾ ਜੀਵਨ ਉੱਪਰ ਵਾਲੇ ਕਮਰੇ ਵਿੱਚ ਬਿਤਾ ਲੈਣਗੇ।" ਪੁੱਤਰ ਨੇ ਇੰਨੀ ਜ਼ੋਰ ਨਾਲ ਬਲਜੀਤ ਸਿੰਘ ਦਾ ਹੱਥ ਫੜਿਆ ਕਿ ਉਹਨਾਂ ਨੂੰ ਦਰਦ ਹੋਣ ਲੱਗ ਪਿਆ। ਬਜ਼ੁਰਗ ਹੱਡੀਆਂ ਟੁੱਟ ਜਾਣਗੀਆਂ, ਅਜਿਹਾ ਉਹਨਾਂ ਨੂੰ ਲੱਗਣ ਲੱਗਾ। ਉਹ ਦਰਦ ਨਾਲ ਤੜਫਣ ਲੱਗੇ। ਉਹਨਾਂ ਦੀ ਪਤਨੀ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਉਹ ਪਹਿਲਾਂ ਹੀ ਜ਼ੋਰ ਨਾਲ ਡਿੱਗ ਪਈ ਸੀ, ਪਰ ਜਿਵੇਂ-ਤਿਵੇਂ ਉੱਠ ਕੇ ਬਲਜੀਤ ਸਿੰਘ ਦੇ ਨਾਲ ਚਲੀ ਗਈ। ਦੋਵੇਂ ਬੇਟਿਆਂ ਨੇ ਉਹਨਾਂ ਦਾ ਸਾਰਾ ਸਮਾਨ ਚੁੱਕਿਆ ਤੇ ਉਹਨਾਂ ਨੂੰ ਛੱਤ ਦੇ ਉੱਪਰਲੇ ਕਮਰੇ ਵਿੱਚ ਸੁੱਟ ਦਿੱਤਾ। ਉੱਥੇ ਨਾ ਪੱਖਾ ਸੀ, ਨਾ ਲਾਈਟ। ਉਹ ਬੋਲੇ, "ਹੁਣ ਅਸੀਂ ਇਹ ਏਸੀ ਉਤਾਰ ਕੇ ਵੇਚਦੇ ਹਾਂ।" ਇਹ ਕਹਿ ਕੇ ਉਹਨਾਂ ਨੇ ਏਸੀ ਉਤਾਰ ਕੇ ਵੇਚ ਦਿੱਤਾ। ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਫੁੱਟ-ਫੁੱਟ ਕੇ ਰੋਂਦੇ ਰਹੇ। ਉਹਨਾਂ ਨੇ ਆਪਣਾ ਪੂਰਾ ਜੀਵਨ ਬੱਚਿਆਂ ਲਈ ਬਲੀਦਾਨ ਕੀਤਾ ਸੀ। ਹੁਣ ਇਹ ਸਮਾਂ ਦੇਖਣਾ ਪਿਆ। ਜੋ ਸੁੱਖ ਦੇ ਦਿਨ ਸਨ, ਉਹਨਾਂ ਨੇ ਕਦੇ ਚਾਹੇ ਤਾਂ ਉਹ ਦੂਰ ਹੀ ਸਨ। ਬੱਚਿਆਂ ਨੇ ਉਹਨਾਂ ਨਾਲ ਇੰਨੇ ਅਪਮਾਨਜਨਕ ਤਰੀਕੇ ਨਾਲ ਪੇਸ਼ ਆ ਕੇ ਮਜਬੂਰ ਕਰ ਦਿੱਤਾ ਤੇ ਉਹ ਦੋਵੇਂ ਬਿਲਕੁਲ ਨਿਰਾਸ਼ ਹੋ ਗਏ।
ਉੱਪਰਲੇ ਕਮਰੇ ਵਿੱਚ ਗਰਮੀ ਹੋਰ ਵੀ ਵਧ ਗਈ ਸੀ। ਪੂਰੇ ਘਰ 'ਤੇ ਬੱਚਿਆਂ ਨੇ ਕਬਜ਼ਾ ਕਰ ਲਿਆ ਸੀ ਤੇ ਮਾਤਾ-ਪਿਤਾ ਦੇ ਕਮਰੇ ਵਿੱਚ ਵੀ ਤਾਲਾ ਲਾ ਕੇ ਰੱਖਿਆ ਸੀ, ਤਾਂ ਜੋ ਉਹ ਫੇਰ ਤੋਂ ਕਮਰੇ ਵਿੱਚ ਨਾ ਜਾ ਸਕਣ। ਗਰਮ ਹਵਾ ਦੀਆਂ ਲਪਟਾਂ ਉਹਨਾਂ ਦੇ ਕੰਨਾਂ ਵਿੱਚ ਪੈ ਰਹੀਆਂ ਸੀ। ਉਹਨਾਂ ਦੇ ਸਰੀਰ 'ਤੇ ਪਸੀਨੇ ਨਾਲ ਜ਼ਖ਼ਮ ਜਲਣ ਲੱਗੇ। ਇੱਕ ਰਾਤ ਦੋਵਾਂ ਨੇ ਘਰ ਛੱਡਣ ਦਾ ਫੈਸਲਾ ਕੀਤਾ ਅਤੇ ਉੱਥੋਂ ਨਿਕਲ ਗਏ। ਸਵੇਰੇ ਜਦੋਂ ਦੋਵੇਂ ਬੱਚੇ ਦਫ਼ਤਰ ਲਈ ਨਿਕਲੇ ਤਾਂ ਉਹਨਾਂ ਨੂੰ ਕੋਈ ਵੀ ਫਰਕ ਨਾ ਪਿਆ, ਸਗੋਂ ਉਹਨਾਂ ਨੂੰ ਖੁਸ਼ੀ ਹੋਈ ਕਿ ਪੂਰਾ ਘਰ ਉਹਨਾਂ ਦੇ ਕਬਜ਼ੇ ਵਿੱਚ ਆ ਗਿਆ ਹੈ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦਫ਼ਤਰ ਪਹੁੰਚਣ ਤੋਂ ਬਾਅਦ ਦੋਵਾਂ ਦੇ ਬੌਸ ਨੇ ਉਹਨਾਂ ਨੂੰ ਦਫ਼ਤਰ ਤੋਂ ਕੱਢ ਦਿੱਤਾ। ਵੱਡੇ ਪੁੱਤਰ ਦੇ ਬੌਸ ਨੇ ਕਿਹਾ, "ਤੇਰੀ ਲਾਪਰਵਾਹੀ ਕਾਰਨ ਮੇਰੀ ਇੱਕ ਜ਼ਰੂਰੀ ਫਾਈਲ ਗੁੰਮ ਹੋ ਗਈ ਹੈ, ਜਿਸ ਨਾਲ ਮੈਨੂੰ ਲੱਖਾਂ ਦਾ ਨੁਕਸਾਨ ਹੋਇਆ ਹੈ। ਤੈਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ।" ਛੋਟੇ ਪੁੱਤਰ ਦੇ ਬੌਸ ਨੇ ਗੁੱਸੇ ਵਿੱਚ ਕਿਹਾ, "ਮੈਂ ਤੈਨੂੰ ਪੈਸੇ ਦੀ ਹੇਰਾਫੇਰੀ ਕਰਦੇ ਦੇਖਿਆ। ਤੂੰ ਆਪਣੇ ਫਾਇਦੇਮੰਦ ਆਰਡਰ ਲਿਆ ਕੇ ਖੁਦ ਹੀ ਵੇਚਦਾ ਹੈਂ। ਮੈਂ ਇਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ। ਜਾ, ਤੈਨੂੰ ਨੌਕਰੀ ਤੋਂ ਕੱਢਿਆ।" ਛੋਟੇ ਪੁੱਤਰ ਨੇ ਇਹ ਗਲਤ ਵਿਵਹਾਰ ਆਪਣੀ ਪਤਨੀ ਅਤੇ ਬੱਚਿਆਂ ਦੇ ਹਠ ਕਾਰਨ ਕੀਤਾ ਸੀ। ਉਹਨਾਂ ਦੀਆਂ ਲਗਾਤਾਰ ਮੰਗਾਂ ਵਧਣ ਕਾਰਨ ਉਸਨੂੰ ਇਹ ਸਭ ਕਰਨਾ ਪਿਆ। ਦੋਵੇਂ ਦਫ਼ਤਰ ਤੋਂ ਰੋਂਦੇ ਹੋਏ ਘਰ ਆਏ। ਜਦੋਂ ਉਹਨਾਂ ਦੀਆਂ ਪਤਨੀਆਂ ਨੂੰ ਇਹ ਪਤਾ ਲੱਗਾ ਤਾਂ ਉਹ ਡਰ ਗਈਆਂ। ਫਿਰ ਉਹਨਾਂ ਨੇ ਆਪਣੀਆਂ ਪਤਨੀਆਂ ਅਤੇ ਬੱਚਿਆਂ 'ਤੇ ਗੁੱਸੇ ਵਿੱਚ ਚਿੱਲਾਉਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ ਕਿ ਤੁਹਾਡੇ ਕਾਰਨ ਅਸੀਂ ਆਪਣੇ ਮਾਤਾ-ਪਿਤਾ ਨੂੰ ਘਰੋਂ ਕੱਢ ਦਿੱਤਾ। ਹੁਣ ਸਾਡੇ ਮੁਸ਼ਕਲ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ। ਹੁਣ ਸ਼ਾਇਦ ਸਾਨੂੰ ਭੁੱਖਾ ਮਰਨਾ ਪਵੇਗਾ। ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਪਿੰਡ ਜਾ ਰਹੇ ਸਨ। ਉਹਨਾਂ ਦੇ ਭਰਾ ਦਾ ਦੇਹਾਂਤ ਹੋਇਆ ਸੀ। ਉਹਨਾਂ ਦਾ ਭਤੀਜਾ ਬਹੁਤ ਚੰਗਾ ਨਿਕਲਿਆ। ਭਤੀਜੇ ਨੇ ਉਹਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰੱਖ ਲਿਆ। ਉਹ ਉਹਨਾਂ ਦੋਵਾਂ ਦੀ ਬਹੁਤ ਸੇਵਾ ਕਰਦਾ। ਬਲਜੀਤ ਸਿੰਘ ਨੇ ਫੇਰ ਕਦੇ ਸ਼ਹਿਰ ਵਿੱਚ ਵਾਪਸ ਆਉਣ ਬਾਰੇ ਨਾ ਸੋਚਿਆ। ਇੱਧਰ ਬੱਚਿਆਂ ਦੇ ਹਾਲਾਤ ਖਰਾਬ ਹੋਣ ਲੱਗੇ। ਉਹਨਾਂ ਦਾ ਜੀਵਨ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਉਹਨਾਂ ਦੀਆਂ ਨੌਕਰੀਆਂ ਚਲੀਆਂ ਗਈਆਂ ਤੇ ਉਹਨਾਂ ਦੀਆਂ ਪਤਨੀਆਂ ਨੇ ਵੀ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਅਖੀਰ ਆਪਣੀਆਂ ਪਤਨੀਆਂ ਦੇ ਪੇਕਿਆਂ ਵਿੱਚ ਜਾ ਕੇ ਰਹਿਣ ਲੱਗੇ, ਜਿੱਥੇ ਉਹਨਾਂ ਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਦਾ ਅਪਮਾਨ ਤੇ ਤਿਰਸਕਾਰ ਸੁਣਨਾ ਪੈਂਦਾ ਸੀ। ਮਾਤਾ-ਪਿਤਾ ਦਾ ਅਪਮਾਨ ਕਰਨ ਵਾਲਿਆਂ ਨਾਲ ਅਜਿਹਾ ਹੀ ਹੁੰਦਾ ਹੈ। ਇਹ ਕਹਾਣੀ ਸਾਨੂੰ ਇੱਕ ਮਹੱਤਵਪੂਰਨ ਸਿੱਖਿਆ ਦਿੰਦੀ ਹੈ ਕਿ ਮਾਤਾ-ਪਿਤਾ ਦੀ ਸੇਵਾ ਕਰਨਾ ਸਾਡੀ ਜ਼ਿੰਮੇਵਾਰੀ ਹੈ। ਉਹਨਾਂ ਨਾਲ ਕਦੇ ਵੀ ਅਪਮਾਨਜਨਕ ਵਿਵਹਾਰ ਨਹੀਂ ਕਰਨਾ ਚਾਹੀਦਾ। ਜੋ ਲੋਕ ਉਹਨਾਂ ਦਾ ਸਾਥ ਛੱਡਦੇ ਹਨ, ਉਹਨਾਂ ਨੂੰ ਕਿਸਮਤ ਵੀ ਕਦੇ ਵੀ ਸਾਥ ਨਹੀਂ ਦਿੰਦੀ।
ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਨੂੰ ਲੈ ਕੇ ਵਿਚਾਰ? comment ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ, comment ਜ਼ਰੂਰ ਕਰਨਾ।